ਅੱਜ ਨਾਲ ਸੀ ਵੀਰ ਇੰਟਰਟਿੰਗ ਦਾ ਨੈਕਸਟ ਫੇਸ ਜੀ ਪਹਿਲਾਂ ਰੈਸਕਿਊ ਸੀਗਾ ਜੀ ਫਿਰ ਮੈਡੀਕਲ ਰਿਲੀਫ ਸੀਗਾ ਜਿਹਦੇ ਵਿੱਚ ਅਸੀਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਉੱਥੇ ਐਂਬੂਲੈਂਸ ਉੱਥੇ ਬੇਸ ਹਸਪੀਟਲ ਸੈਟਅਪ ਕੀਤਾ 24 ਐਮਰਜੈਂਸੀ ਦੀਆਂ ਸਰਵਿਸਿਜ਼ ਦਿੱਤੀਆਂ ਉਸ ਤੋਂ ਅੱਗੇ ਅਸੀਂ ਬੋਟ ਐਂਬੂਲੈਂਸ ਦਾ ਬੰਦਾ ਬੰਦੋਬਸ ਕੀਤਾ ਸੀ ਜਿਹਦੇ ਨਾਲ ਅਸੀਂ ਜਿਹੜਾ ਤੁਸੀਂ মিডিਆ ਨੇ ਕਾਈ ਹਾਈਲਾਈਟ ਕੀਤਾ ਸੀ ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ ਉਹਨੂੰ ਉਹਨੂੰ ਲੈ ਕੇ ਆਏ ਬੋਰਡ ਦੇ ਉੱਤੇ ਦਾਖਲ ਕਰਾਇਆ ਉਹਦਾ ਇਲਾਜ ਕਰਾਇਆ ਕਿਉਂਕਿ ਉਹਦਾ ਇਲਾਜ ਪੀਜੀਏ ਤੋਂ ਚੱਲਦਾ ਸੀਗਾ ਅਸੀਂ ਉਹਨਾਂ ਦੇ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਪਤਾ ਕਾਇਮ ਕਰਕੇ ਟੈਲੀਮੈਡੀਸਿਨ ਦੇ ਥਰੂ ਉਹਦਾ ਪੀਜੀਏ ਤੋਂ ਵੀ ਇਲਾਜ ਚੱਲਦਾ ਇੱਥੇ ਲੋਕਲ ਡਾਕਟਰ ਟਰੀਟ ਕਰ ਰਹੇ ਆ ਲੇਕਿਨ ਉਹਦੀ ਜਿਹੜੀ ਕਨਸਲਟੇਸ਼ਨ ਹੈ ਉਹ ਪੀਜੀਏ ਤੋਂ ਚੱਲ ਰਹੀ ਆ ਉਹ ਇਸੇ ਤਰ੍ਹਾਂ ਹੁਣ ਜਿਹੜੀ ਸਾਡੀ ਅਗਲੀ ਹੈਗੀ ਆ ਅਸੀਂ ਹੋਰ ਵੀ ਜਿੰਨੀਆਂ ਪ੍ਰੈਗਨੈਂਟ ਲੇਡੀਜ਼ ਸੀ ਸਨੇਕ ਬਾਈਟ ਸੀ ਉਹਨਾਂ ਨੂੰ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈ ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਹੁਣ ਜਿਹੜਾ ਸਾਡਾ ਅਗਲੀ ਫੇਸ ਸ਼ੁਰੂ ਹੋ ਰਹੀ ਹੈ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਪ੍ਰੋਫੈਂਸ਼ਨ ਆਫ ਐਨੀ ਮੇਜਰ ਵਾਟਰ ਬੋਰਨ ਵੈਕਟਰ ਬੋਰਨ ਡਿਜ਼ੀਜ਼ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਹੁਣ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰਕੇ ਉਹਦੇ ਵਿੱਚ ਫਿਊਮਿਗੇਸ਼ਨ ਹੋਏਗੀ ਡੇਂਗੀ ਔਰ ਮਲੇਰੀਆ ਚੱਕਣ ਗੁੜੀਆਂ ਦੀ ਰੋਕਥਾਮ ਵਾਸਤੇ ਲਾਰਵਿਸਾਈਡ ਸਪਰੇਅ ਹੋਏਗਾ ਸੇਫ ਡਰਿੰਕਿੰਗ ਵਾਟਰ ਤੇ ਸਟ्रेस ਹੋਏਗਾ ਸਾਡਾ ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੀਆਂ ਜਿਹੜੀਆਂ ਸਾਰੀਆਂ ਮੇਜਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ ਹੈ ਡੋਰ ਟੂ ਡੋਰ ਸਰਵੇ ਕਰਨਾ ਜੇ ਕੋਈ ਪੇਸ਼ੈਂਟ ਹੈ ਕਿਸੇ ਕੋਲੇ ਦਵਾਈ ਚਾਹੀਦੀ ਹੈ ਕਿਸ ਨੂੰ ਉਹਦੇ ਤੱਕ ਦਵਾਈ ਪਹੁੰਚਾਣਾ ਔਰ ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਾ ਕੇ ਇਹ ਜਿਹੜੀਆਂ ਐਂਬੂਲੈਂਸ ਐ ਇਹ ਸੈਕਟਰ ਵਾਈਜ਼ ਹੁਣ ਜਾਣ ਗਿਆ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣ ਗਿਆ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸਬਧਾ ਚਾਹੀਦੀ ਆ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ ਜੇ ਲੋੜ ਆ ਤਾਂ ਉਹਨੂੰ ਐਂਬੂਲੈਂਸ ਤੇ ਰਿਆ ਕੇ ਹਸਪਤਾਲ ਚ ਦਾ ਇਲਾਜ ਕਰਾਇਆ ਜਾ ਸਕੇ ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਪੇਜ ਆ ਜਿਹੜੀ ਪ੍ਰੋਫੈਨਸ਼ਨ ਆਫ ਮੇਜਰ ਚਾਹੇ ਉਹ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਉਹ ਮੱਖੀਆਂ ਮੱਛਰਾਂ ਨਾਲ ਹੋਣ ਬਿਮਾਰੀਆਂ ਜਾਂ ਕੋਈ ਹੋਰ ਸਨੇਕ ਬਾਈਟ ਤੇ ਡੌਗ ਬਾਈਟ ਹੈ ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਇਹ ਹੁਣ ਸਾਡੀ ਜਿਹੜੀ ਫੇਜ਼ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਸਰਵੋਕੀ ਹੁੰਦੀ ਹੈ ਸਰਵ ਦੇ ਨਾਲ ਬਿਮਾਰੀ ਹੋਈ ਹੈ ਸਪਾਈਨ ਸਰਦਾਰੀ ਵਾਲ ਕਲੀਅਰ ਵੀ ਕੀ ਹੈ ਹੋਰ ਕਿਮੋਵਾਈਨ ਫੀਵਰ ਦੀ ਸਰ ਪੁਸ਼ਟੀ ਹੋਈ ਹੈ ਹਾਂ ਕੋਈ ਗੱਲ ਨਹੀਂ ਉਹਦੇ ਚ ਜਿਹੜਾ ਹੈਗਾ ਜਿਹੜੀ ਹੁਣ ਤੱਕ ਦੀ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਉਹ ਬਿਮਾਰੀ ਜਿਹੜੀ ਹੈਗੀ ਹਿਊਮਰਸ ਦੇ ਵਿੱਚ ਨਹੀਂ ਹੁੰਦੀ ਹੈ ਬਟ ਉਹਦੇ ਵਾਸਤੇ ਉਹਦੀ ਟੈਸਟਿੰਗ ਸਾਰੀ ਉਹਦੀ ਜਿਹੜੇ ਉਹਨਾਂ ਨੂੰ ਏਰੀਆ ਨੂੰ ਕਲਡ ਆਫ ਕਰਨਾ ਜੋ ਉਹਦੇ ਵਾਸਤੇ ਨੈਸੈਸਰੀ ਪ੍ਰਕਾਸ਼ਨ ਹੈ ਅਸੀਂ ਬਿਲਕੁਲ ਸਾਰੀਆਂ ਪ੍ਰਕਾਸ਼ਨ ਲੈ ਰਹੇ ਆ ਕਿਸੇ ਕਿਸਮ ਦਾ ਪੈਨਿਕ ਕਰਨ ਦੀ ਕੋਈ ਦਿੱਕਤ ਨਹੀਂ ਹੈ ਕਿਸੇ ਵਿੱਚ ਬੰਦੇ ਨੂੰ ਸਾਹ ਦੀ ਤਕਲੀਫ ਹੋਵੇ respiratory distress ਹੋਵੇ 104 ਨੰਬਰ ਤੇ ਕਾਲ ਕਰੋ ਅਸੀਂ ਸਾਰਾ ਪ੍ਰੀਵੈਂਟਿਵ ਮੀਅਰਸ ਵੀ ਲੈ ਰਹੇ ਆਂ ਤੇ ਉਹਦਾ ਜਿਹੜਾ ਰੋਕਾ ਤੱਕ ਜਿਹੜੀ ਹੈਗੀ ਆ ਦਵਾਈ ਪਹਛਾਣਾ ਦਵਾਈ ਬੂਟੀ ਪਹਛਾਣਾ ਉਹ ਵੀ ਕਰ ਰਹੇ ਆ ਦੋਨੋਂ ਜਿਹੜੇ ਦੋਨੇ ਕੰਮ ਆ ਅਸੀਂ ਉਹ ਲਗਾਤਾਰ ਸਾਡੇ ਨਰਤ ਤੇ ਪੰਜਾਬ ਤੇ ਸਰ ਹੋਰ ਵੀ ਸਰ ਕਿੰਗ ਫਾਰਮਰੀ ਸਰ ਉੱਥੇ ਵੀ ਟੈਸਟਿੰਗ ਕੋਈ ਸੈਂਪਲਿੰਗ ਹਾਂ ਸਾਰੇ ਹੋ ਰਹੀ ਹੈ ਜੀ ਇਹਨਾਂ ਦੇ ਵਿੱਚ ਵੀ ਹੋ ਰਹੀ ਹੈ ਪੋਲਟਰੀ ਦੇ ਵਿੱਚ ਵੀ ਹੋ ਰਹੀ ਹੈ ਉਹ ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਹੈ ਸਾਡੇ ਕੋਲੇ ਯੂਨੀਵਰਸਿਟੀ ਹੈਗੀ ਆ ਪੀਯੂ ਦੇ ਵਿੱਚ ਉਹ ਸਾਰਾ ਉਹ ਵੀ ਕੰਮ ਕਰ ਰਹੇ ਉਹ ਵੀ ਐਕਟਿਵ ਹੈਗੇ ਆ ਔਰ ਇਥੋਂ ਤੱਕ ਕਿ ਸਾਡਾ ਜਿਹੜਾ ਪੰਜਾਬ ਪলিউਸ਼ਨ ਕੰਟਰੋਲ ਬੋਰਡ ਹੈ ਸਿਹਤ ਵਿਭਾਗ ਦੇ ਤੋਂ ਸવાય ਪੀਏਯੂ ਔਰ ਬੀਪੀਸੀਬੀ ਉਹ ਵੀ ਜਿਹੜੇ ਹੈਗੇ ਆ ਡਿਫਰੈਂਟ ਕਾਈਂਡ ਦੀ ਪਾਣੀ ਦੀ ਟੈਸਟਿੰਗ ਆ ਜੋ ਹੋਰ ਸਾਰੀ ਟੈਸਟਿੰਗ ਆ ਇਹ ਤਿੰਨ ਚਾਰ ਲੈਵਲ ਤੇ ਸਾਰੇ ਜਿੰਨੇ ਡਿਪਾਰਟਮੈਂਟਸ ਹੈ ਉਹ ਕਰ ਰਹੇ ਸੀ ਲੋਕਾਂ ਚ ਪੈਨਿਕ ਤਾਂ ਹਜੇ ਵੀ ਹੈਗਾ ਜੀ ਕਿ ਆਫਟਰ ਪਾਣੀ ਨਿਕਲਣ ਤੋਂ ਬਾਅਦ ਤੁੰ ਜਦਾ ਉਹਨਾਂ ਨੂੰ ਮਾਰੀਆਂ ਸਰਫ ਨਹੀਂ ਆਪਾਂ মিডিਆ ਵੱਲੋਂ ਉਹਨਾਂ ਨੂੰ ਆਪਾਂ ਰੀਸ਼ੋਰ ਕਰੀਏ ਕਿ ਤੁਸੀਂ 104 ਨੰਬਰ ਤੇ ਕਾਲ ਕਰਨਾ ਆਪਣੀ ਜੇ ਤੁਸੀਂ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਗੇ ਆਸ਼ਾ ਵਰਕਰ ਜਿਹੜੀ ਹੈਗੀ ਆਪਣੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਨੂੰ ਤੇ ਉਹ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋਡ ਹੋਏਗੀ ਅਸੀਂ ਮੈਡੀਕਲ ਕੈਂਪ ਲਾਵਾਂਗੇ ਜਿੱਥੇ ਲੋਡ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ ਫਿਊਮਿਗੇਸ਼ਨ ਕਰਾਂਗੇ ਔਰ ਜਿਹੜਾ ਤੁਹਾਡਾ ਬਾਕੀ ਸਾਰਾ ਹੈਗਾ ਆਪਣਾ ਐਂਟੀ ਲਾਰਵਾ ਸਪਰੇ ਕਰਾਂਗੇ ਸਫਾਈ ਵਾਸਤੇ ਜਿਹੜਾ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਐਂਡ ਜਿਹੜੇ ਮਿਸੀਪਲ ਕਾਰਪੋਰੇਸ਼ਨਸ ਦਾ ਕਮੇਟੀਆਂ ਹੈਗੀਆਂ ਉਸ ਸਪੈਸ਼ਲ ਮਹਿੰਮ ਚਲਾਰੀਆਂ ਸਫਾਈ ਵਾਸਤੇ ਸੋ 올 ਪੋਸੀਬਲ ਪ੍ਰੋਕਾਸ਼ਨ ਗਿਆਂ ਜੀ ਕੋਈ ਮੇਜਰ ਨਹੀਂ ਕੋਈ ਦਿੱਕਤ ਨਹੀਂ ਆਏਗੀ ਲੋਕਾਂ ਨੂੰ ਕਬਰਾਂ ਦੀ ਲੋੜ ਨਹੀਂ ਅਸੀਂ ਤੇ ਇਸ ਤੋਂ ਸਵਾਇ ਅਸੀਂ ਹੋਰ ਵੀ ਜੜਾ ਹੈਗਾ ਤੁਹਾਡੇ ਅਸੀਂ ਜੜੇ ਹੈਗੇ ਨਾ ਤੁਹਾਡੇ ਮੇਰੇ ਖਿਆਲ 21 ਡਾਕਟਰ ਜੁਆਇਨ ਕਰ ਗਏ ਬਹੁਤ ਸਾਰੇ ਡਾਕਟਰ ਪੋਸਟ ਕੀਤੇ ਆ ਫਲੱਡ ਇਫੈਕਟਿਡ ਏਰੀਆਸ ਤੇ ਭੇਜਤੇ ਆ ਜਿਹੜੇ ਨਵੇਂ 1000 ਜੁਆਇਨ ਕਰਨੇ ਸੀ ਉਹਨਾਂ ਚੋਂ 750 ਨੇ ਅਜੇ ਜਿਹੜਾ ਹੈ ਉਹਨਾਂ ਦਾ ਕਲੀਅਰ ਹੋ ਗਿਆ ਹੈਗਾ ਉਹਨਾਂ ਚੋਂ ਅਸੀਂ ਕਿਤੇ 20 ਕਿਤੇ 21 ਕਿਤੇ 30 ਕਿਤੇ 40 ਵੀ ਜੁਆਇਨ ਕਰ ਗਿਆ ਕੋਈ ਨਾਵੇਂ ਡਾਕਟਰਸ ਵੀ ਆ ਗਏ ਆ ਦੂਜਾ ਸਟਾਫ ਵੀ ਆ ਗਿਆ ਇਸ ਤੋਂ ਸਵਾਇ ਜਿਹੜੇ ਨਰਸਿੰਗ ਸਟੂਡੈਂਟਸ ਲਗਾਤਾਰ ਕੰਮ ਔਰ ਸੰਡੇ ਨੂੰ ਵੀ ਸਾਰੀਆਂ ਸਰਵਿਸਿਜ਼ ਆਪਣੇ ਚਲਾ ਰਹੇ ਆ ਸੋ ਅਸੀਂ ਤੁਸੀਂ ਕਹਿ ਲਓ ਵੀ ਜਿਹੜਾ ਸਿਹਤ ਵਿਭਾਗ ਹੈਗਾ ਉਹ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਸੇਵਾ ਚ ਲੱਗਿਆ ਹੋਇਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣਗੀ ਜਿਹੜਾ ਅਵਜੋਤ ਬੱਚਾ ਨੂੰ ਸਾਰਾ ਚੈੱਕ ਵੀ ਦਿੱਤਾ 8 ਸਾਲ ਦਾ ਜਿਹੜਾ ਬੱਚਾ ਹਾਂਜੀ ਉਹਨੂੰ ਉਹਦੇ ਉਹਦੇ ਵਾਸਤੇ ਇਹ ਸੀਗਾ ਕਿ ਉਹਦਾ ਸਾਰਾ ਇਲਾਜ ਸਰਕਾਰ ਮੁਫਤ ਕਰਾਏਗੀ ਜਿੰਨਾ ਮਰਜ਼ੀ ਖਰਚਾ ਹੋਵੇ ਚਾਹੇ 2 ਲੱਖ ਹੋਵੇ 10 ਲੱਖ ਹੋਵੇ ਇਸ ਤੋਂ ਸਭ ਇਹ ਉਹਨਾਂ ਦੇ ਪਰਿਵਾਰ ਕਿਉਂਕਿ ਕਰਾਜ ਮਿਸਤਰੀ ਦਾ ਪਰਿਵਾਰ ਹੈ ਰੋਜ਼ੀ ਰੋਟੀ ਵਾਸਤੇ ਉਹਨਾਂ ਦਾ ਉਹਨਾਂ ਨੂੰ ਇੱਕ ਦਾਨੀ ਸੱਜਣਾ ਵੱਲੋਂ ਮੈਨੂੰ ਕੁਝ ਚੱਕ ਦਿੱਤੇ ਗਏ ਸੀਗੇ ਉਹ ਮੈਂ ਜਿਹੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਲੋੜਵੰਦ ਬੰਦੇ ਆ ਉਹਨਾਂ ਨੂੰ 50000 ਰੁਪਏ ਦਾ ਚੱਕ ਦਿੱਤਾ ਮੈਂ মিডিਆ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਨੂੰ ਹਾਈਲਾਈਟ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਦੀ ਕੌਗਨੀਸੈਂਸ ਲਈ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਇਹਨਾਂ ਬੱਚੇ ਦਾ ਇਲਾਜ ਕਰਾਓ ਅਸੀਂ ਉਹ ਕਰਾ ਰਹੇ ਆਂ ਬੱਚੇ ਦਾ ਇਲਾਜ ਵੀ ਕਰਾਵਾਂਗੇ ਹੋਰ ਵੀ ਜਨੇ ਜਿਹੜਾ ਫਲੱਡ ਜਿਹੜਾ ਵੀ ਕੋਈ ਫਲੱਡ ਇਫੈਕਟਡ ਹੈ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਉਹਨਾਂ ਦਾ ਘਰ ਦਾ ਸਾਰਾ ਸਾਮਾਨ ਵੀ ਦੇਵਾਂਗੇ ਘਰ ਦਾ ਡੈਮੇਜ ਵੀ ਦੇਵਾਂਗੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਰੋਜ਼ੀ ਰੋਟੀ ਦਾ ਵੀ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਬੰਦੋਬਸਤ ਕਰਾਂਗੇ ਬੱਚੇ ਦੀ ਕੰਡੀਸ਼ਨ ਕਿਸ ਤਰ੍ਹਾਂ ਸਰ ਜੀ ਬੱਚੇ ਦੀ ਕੰਡੀਸ਼ਨ ਜਿਹੜੀ ਹੈਗੀ ਆ ਉਹ ਹੁਣ ਠੀਕ ਹੈਗੀ ਆ ਜੀ ਕੰਟਰੋਲ 'ਚ ਹੈਗੀ ਆ ਉਹਦੇ 'ਚ ਜਿਹੜੀ ਬਿਮਾਰੀ ਹੈਗੀ ਆ ਕਿਉਰੇਬਲ ਹੈਗੀ ਆ ਠੀਕ ਹੋਣ ਵਾਲੀ ਆ ਉਹ ਇਲਾਜ ਹੋ ਸਕਦਾ ਉਹਦਾ ਪਰ ਜੇ ਇਲਾਜ ਨਾ ਹੋਵੇ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਕਿ ਜਾਨਲੇਵਾ ਵੀ ਹੋ ਸਕਦੀ ਸੀ ਤੇ ਮੀਡੀਆ ਦਾ ਧੰਨਵਾਦ ਸ਼ੁਰੂ ਹੋ ਗਿਆ ਔਰ ਬੈਸਟ ਪੋਸੀਬਲ ਟਰੀਟਮੈਂਟ ਦੇਵਾਂਗੇ ਜੀ ਬਾਕੀ ਸਰਬ ਰੋਗ ਦਾ ਔਖਾ ਜਨਾਬ ਜੀ ਥੈਂਕ ਯੂ ਥੈਂਕ ਯੂ